Pro Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਪੰਜਾਬ ਪੁਲਿਸ ਦੀ ਗ੍ਰਿਫਤ ਚੋਂ ਹਵਾਲਾਤੀ ਫਰਾਰ ਹੋ ਗਿਆ ਔਰ ਮੁਲਜ਼ਮ ਲੱਭਦੇ ਫਿਰਦੇ ਆ ਉਸ ਨੂੰ ਭੱਜ ਭੱਜ ਕੇ ਗਲੀਆਂ ਦੇ ਵਿੱਚ, ਗਲੀਆਂ ਛਾਣੀਆਂ ਜਾ ਰਹੀਆਂ ਔਰ ਇਸ ਦੇ ਨਾਲ ਹੀ ਪਾਣੀ ਵਾਲੀ ਟੈਂਕੀ ਤੇ ਭੱਜ ਕੇ ਚੜ ਗਿਆ ਇੱਕ ਮੁਲਾਜ਼ਮ। ਤਾਂ ਤਸਵੀਰਾਂ ਦਿਖਾ ਰਹੇ ਤੁਹਾਨੂੰ ਸਿੱਧੀਆਂ, ਜਿੱਥੇ ਕਿ ਇੱਕ ਹਵਾਲਾਤੀ ਫਰਾਰ ਹੋ ਗਿਆ ਕੋਰਟ ਦੇ ਬਖਸ਼ੀਖਾਨੇ ਚੋਂ ਔਰ ਮੌਕੇ ਦੇ ਉੱਪਰ ਪੁਲਿਸ ਨੂੰ ਭੱਜਣਾ ਪੈ ਜਾਂਦੀਆਂ। ਜਦੋਂ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਤਾਂ ਵਾਕਾ ਹੋ ਗਿਆ, ਤਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅਦਾਲਤ ਦੇ ਬਖਸ਼ੀਖਾਨੇ ਚੋਂ ਹਵਾਲਾਤੀ ਫਰਾਰ ਹੋ ਗਿਆ। ਹਵਾਲਾਤੀ ਜਸ਼ਨਦੀਪ ਸਿੰਘ ਨੂੰ ਲਿਆਂਦਾ ਗਿਆ ਸੀਗਾ ਕੋਰਟ 'ਚ ਪੇਸ਼ ਕਰਨ ਦੇ ਲਈ, ਤਾਂ ਪੁਲਿਸ ਭਾਲ 'ਚ ਜੁੱਟੀ ਹੋਈ ਆ ਹੁਣ ਜਸ਼ਨਦੀਪ ਦੇ ਔਰ ਮੁਕਤਸਰ ਸਾਹਿਬ ਅਦਾਲਤ ਦੇ ਵਿੱਚ ਲਿਆਂਦਾ ਗਿਆ ਸੀ ਇਸ ਨੂੰ, ਬਖਸ਼ੀਖਾਨੇ ਦੇ ਵਿੱਚ ਸੀਗਾ ਇਹ ਔਰ ਬਖਸ਼ੀਖਾਨੇ ਦੇ ਵਿੱਚੋਂ ਹਵਾਲਾਤੀ ਫਰਾਰ ਹੋ ਗਿਆ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਮੁਕਤਸਰ ਸਾਹਿਬ, ਜਿੱਥੇ ਕਿ ਅਦਾਲਤ ਦੇ ਬਖਸ਼ੀਖਾਨੇ ਚੋਂ ਹਵਾਲਾਤੀ ਫਰਾਰ ਹੋ ਗਿਆ ਔਰ ਪੰਜਾਬ ਪੁਲਿਸ ਦੀ ਵੱਡੀ ਲਾਪਰਵਾਹੀ ਰਹੀ ਹੈ, ਵੱਡੀ ਲਾਪਰਵਾਹੀ ਰਹੀ ਹੈ ਔਰ ਪੁਲਿਸ ਹੁਣ ਲੱਭਦੀ ਫਿਰਦੀ ਹੈ ਇਸ ਹਵਾਲਾਤੀ ਨੂੰ ਔਰ ਕਾਂਡ ਇਹਨੇ ਕੀਤੇ ਸੀ, ਜਿਸ ਤੋਂ ਬਾਅਦ ਇਸ ਦੀ ਗ੍ਰਿਫਤਾਰੀ ਹੋਈ ਸੀ ਔਰ ਉਸ ਤੋਂ ਬਾਅਦ ਫਿਰ ਹੋ ਕੀ ਗਿਆ, ਫਰਾਰ ਹੋ ਗਿਆ, ਇਹ ਫਰਾਰ ਹੋ ਗਿਆ। ਪੁਲਿਸ ਘੱਟਾ ਛਾਣਦੀ ਫਿਰਦੀ ਆ ਹੁਣ ਗਲੀਆਂ ਦੇ ਵਿੱਚ, ਖੇਤਾਂ ਦੇ ਵਿੱਚ। ਆਹ ਦੇਖੋ, ਆਹ ਵੀਡੀਓ ਜਿਹੜਾ ਨਿਕਲ ਕੇ ਸਾਹਮਣੇ ਆਇਆ, ਪੁਲਿਸ ਮੁਲਾਜ਼ਮ ਭੱਜੇ ਫਿਰਦੇ ਆ ਗਲੀਆਂ ਦੇ ਵਿੱਚ, ਕੋਰਟ ਦੇ ਨੇੜੇ ਤੇੜੇ ਦਾ ਇਲਾਕਾ ਛਾਣ ਮਾਰਿਆ ਔਰ ਇਹਦੇ ਨਾਲ ਹੀ ਪਾਣੀ ਦੀ ਟੈਂਕੀ ਤੇ ਭੱਜ ਕੇ ਚੜ ਗਿਆ ਇੱਕ ਮੁਲਾਜ਼ਮ। ਜਦੋਂ ਹੱਥਾਂ ਪੈਰਾਂ ਦੀਆਂ ਪੈ ਗਈਆਂ ਪੁਲਿਸ ਨੂੰ, ਕਿਉਂਕਿ ਨੌਕਰੀ ਤੇ ਗੱਲ ਆ ਗਈ ਆ ਹੁਣ। ਔਰ ਦੇਖ ਸਕਦੇ ਹੋ ਕਿ ਮੌਕੇ ਦੇ ਉੱਪਰ ਆਉਂਦੇ ਆ ਮੁਲਾਜ਼ਮ ਔਰ ਉਸ ਤੋਂ ਬਾਅਦ ਇੱਕ ਜਣਾ ਤਾਂ ਭੱਜ ਕੇ ਪਾਣੀ ਦੀ ਟੈਂਕੀ ਤੇ ਚੜਦਾ, ਇੱਕ ਜਣਾ ਭੱਜ ਕੇ ਪਾਣੀ ਦੀ ਟੈਂਕੀ ਤੇ ਚੜਦਾ। ਭਾਈ ਸਾਹਿਬ ਨੂੰ ਦੇਖੋ, ਇਹ ਜਿਹੜੇ ਪੁਲਿਸ ਮੁਲਾਜ਼ਮ ਨੇ ਇਹ ਭੱਜ ਕੇ ਪਾਣੀ ਦੀ ਟੈਂਕੀ ਤੇ ਚੜ ਰਹੇ ਆ ਹੁਣ ਔਰ ਪਾਣੀ ਦੀ ਟੈਂਕੀ ਤੇ ਚੜ੍ਹ ਕੇ ਦੇਖਦੇ ਆ ਕਿ ਪਤਾ ਲੱਗ ਜਾਵੇ ਸ਼ਾਇਦ ਨੇੜੇ ਤੇੜੇ ਕਿਤੇ ਉਹ ਭੱਜਦਾ ਨਜ਼ਰ ਆ ਜਾਵੇ ਤਾਂ, ਪਰ ਉਹ ਇਹਨਾਂ ਦੀ ਰੇਂਜ ਚੋਂ ਬਾਹਰ ਹੋ ਚੁੱਕਿਆ ਸੀ ਇਹ ਦੱਸਿਆ ਜਾ ਰਿਹਾ, ਤਾਂ ਅਜੇ ਕਾਬੂ ਨਹੀਂ ਆਇਆ। ਤਾਂ ਹਵਾਲਾਤੀ ਫਰਾਰ ਹੋ ਗਿਆ, ਹਵਾਲਾਤੀ ਫਰਾਰ ਹੋ ਗਿਆ ਜਿਸ ਨੂੰ ਕੋਰਟ ਲਿਆਂਦਾ ਗਿਆ ਸੀ, ਬਖਸ਼ੀ ਖਾਨੇ ਚੋਂ ਫਰਾਰ ਹੋ ਗਿਆ ਹਵਾਲਾਤੀ ਔਰ ਪੰਜਾਬ ਪੁਲਿਸ ਹੁਣ ਘੱਟਾ ਛਾਣਦੀ ਫਿਰਦੀ ਹੈ, ਪੰਜਾਬ ਪੁਲਿਸ ਲੱਭਦੀ ਫਿਰਦੀ ਹੈ ਹੁਣ ਕਦੇ ਇੱਧਰ ਕਦੇ ਇੱਧਰ, ਕਦੇ ਖੇਤਾਂ ਵਾਲੇ ਪਾਸੇ। ਔਰ ਆ ਭਾਈ ਸਾਹਿਬ ਜਿਹੜੇ ਆ ਇਹ ਪੁਲਿਸ ਮੁਲਾਜ਼ਮ ਇਹ ਪਾਣੀ ਦੀ ਟੈਂਕੀ ਤੇ ਚੜ੍ਹ ਰਹੇ ਆ ਹੁਣ। ਦੇਖੋ ਪੌੜੀਆਂ ਗਿਣ ਕੇ ਚੜ੍ਹ ਗਏ ਪਾਣੀ ਦੀ ਟੈਂਕੀ ਤੇ ਭੱਜ ਕੇ ਔਰ ਉੱਥੋਂ ਫਿਰ ਹੁਣ ਇਹ ਆਸਾ-ਪਾਸਾ ਦੇਖ ਰਿਹਾ। ਵੀਡੀਓ ਨੂੰ ਜਰਾ ਗੌਰ ਨਾਲ ਦੇਖਿਓ, ਉਹ ਆਸਾ-ਪਾਸਾ ਦੇਖ ਰਿਹਾ ਹੁਣ ਤੂਤ ਦੇ ਨੇੜਿਓਂ ਤਾਂ ਕਿ ਪਤਾ ਲੱਗ ਜਾਵੇ ਸ਼ਾਇਦ ਕਿ ਗਿਆ ਕਿੱਧਰਲੇ ਬੰਨੇ ਆ, ਕੈਦੀ ਭੱਜਿਆ ਕਿੱਧਰਲੇ ਬੰਨੇ ਆ, ਹਵਾਲਾਤੀ ਭੱਜਿਆ ਕਿੱਧਰਲੇ ਬੰਨੇ ਆ ਔਰ ਭੱਜ ਭੱਜ ਕੇ ਟੈਂਕੀ ਦੇ ਉੱਪਰ ਚੜ੍ਹ ਰਹੇ ਸੀਗੇ, ਦੇਖ ਰਹੇ ਸੀ। ਖੈਰ ਤਾਂ ਵੱਡੀ ਲਾਪਰਵਾਹੀ ਦੱਸਿਆ ਜਾ ਰਿਹਾ, ਲਾਪਰਵਾਹੀ ਤਾਂ ਰਹੀ ਹੈ, ਹੁਣ ਘੱਟਾ ਛਾਣਦੀ ਫਿਰਦੀ ਹੈ ਪੁਲਿਸ। ਇੱਕ ਪਾਸੇ ਤਸਵੀਰ ਹੈ ਉਸ ਹਵਾਲਾਤੀ ਦੀ ਜਿਸ ਨੂੰ ਲਿਆਂਦਾ ਸੀ ਫੜ ਕੇ ਔਰ ਉਸ ਤੋਂ ਬਾਅਦ ਕੋਰਟ 'ਚ ਪੇਸ਼ ਕਰਨਾ ਸੀ। ਹੁਣ ਇਸ ਨੂੰ ਬਖਸ਼ੀਖਾਨੇ ਦੇ ਵਿੱਚੋਂ ਇਹ ਹਵਾਲਾਤੀ ਜੋ ਹੈ ਇਹ ਫਰਾਰ ਹੋ ਗਿਆ, ਪੁਲਿਸ ਨੂੰ ਚਕਮਾ ਵੀ ਇਸਨੇ ਦਿੱਤਾ ਔਰ ਹੁਣ ਪੁਲਿਸ ਦੇ ਵੱਲੋਂ ਹਾਲਾਂਕਿ ਦਾਅਵਾ ਕੀਤਾ ਜਾ ਰਿਹਾ ਸੀ ਕਿ ਜਲਦੀ ਅਸੀਂ ਫੜ ਲੈਣਾ ਇਸ ਨੂੰ, ਜਲਦੀ ਫੜ ਲਵਾਂਗੇ, ਕਹਿੰਦੇ ਭੱਜ ਕੇ ਜਾਊਗਾ ਕਿੱਧਰ। ਤਾਂ ਇਹ ਤਾਂ ਖੈਰ ਇੱਕ ਵਾਰ ਤਾਂ ਭੱਜ ਕੇ ਰੇਂਜ ਚੋਂ ਆਊਟ ਹੋ ਗਿਆ ਪੁਲਿਸ ਦੇ, ਪਰ ਉਸ ਤੋਂ ਬਾਅਦ ਪੁਲਿਸ ਹੁਣ ਲੱਭਦੀ ਫਿਰਦੀ ਹੈ ਜਸ਼ਨਦੀਪ ਨਾਂ ਦੇ ਇਸ ਹਵਾਲਾਤੀ ਨੂੰ ਔਰ ਪੁਲਿਸ ਕਹਿ ਰਹੀ ਹੈ ਕਿ ਜਲਦੀ ਅਸੀਂ ਗ੍ਰਿਫਤਾਰ ਇਹਨੂੰ ਫਿਰ ਕਰ ਲਾਂਗੇ। ਤਾਂ ਸ਼੍ਰੀ ਮੁਕਤਸਰ ਸਾਹਿਬ ਕੋਰਟ ਦੇ ਬਖਸ਼ੀ ਖਾਨੇ ਦੇ ਵਿੱਚੋਂ ਇਹ ਹਵਾਲਾਤੀ ਫਰਾਰ ਹੋਇਆ, ਜਸ਼ਨਦੀਪ ਇਸ ਦਾ ਨਾਂ ਹੈ ਔਰ ਪੁਲਿਸ ਲੱਭਦੀ ਫਿਰਦੀ ਹੈ ਗਲੀਆਂ ਦੇ ਵਿੱਚ ਇਸ ਨੂੰ ਕਿ ਜਲਦੀ ਇਸ ਨੂੰ ਫੜ ਲਈਏ ਅਸੀਂ ਤਾਂ ਕਿ ਹੋਰ ਨਾ ਕਾਂਡ ਕਰ ਦੇਵੇ ਕਿਤੇ। ਔਰ ਨਾਲ ਹੀ ਪੁਲਿਸ ਮੁਲਾਜ਼ਮ ਜਿਨ੍ਹਾਂ ਦੀ ਜ਼ਿੰਮੇਵਾਰੀ ਸੀ, ਉਹਨਾਂ ਦੀ ਨੌਕਰੀ ਤੇ ਵੀ ਗੱਲ ਆਉਣ ਦੀ ਗੱਲ ਆ ਜਾਂਦੀ ਹੈ ਜਦੋਂ ਤੱਕ ਕਿ ਕਿ ਇੱਕ ਤੁਸੀਂ ਹਵਾਲਾਤੀ ਨੂੰ ਲੈ ਕੇ ਗਏ ਸੀ ਔਰ ਉਸ ਨੂੰ ਭਜਾ ਦਿੱਤਾ। ਇਸ ਤਰ੍ਹਾਂ ਦੇ ਸਵਾਲ ਵੀ ਫਿਰ ਪੁਲਿਸ ਤੇ ਉੱਠਣ ਲੱਗ ਜਾਣਗੇ। ਤਾਂ ਸ਼੍ਰੀ ਮੁਕਤਸਰ ਸਾਹਿਬ ਅਦਾਲਤ ਦੇ ਬਖਸ਼ੀਖਾਨੇ ਦੇ ਵਿੱਚੋਂ ਇਹ ਹਵਾਲਾਤੀ ਫਰਾਰ ਹੋਇਆ, ਜਿਸ ਨੂੰ ਪੁਲਿਸ ਲੱਭ ਰਹੀ ਹੈ। ਕੋਈ